ਲਾਹੌਰ ਦੀਆਂ ਕੰਧਾਂ ਤੁਹਾਡੇ ਸਪਰਸ਼ ਨੂੰ ਉਡੀਕ ਰਹੀਆਂ, ਤੁਸੀਂ ਕਦੋਂ ਆ ਕੇ ਹੱਥ ਲਾਓਗੇ? ਤੁਹਾਨੂੰ ਆਵਾਜ਼ਾਂ ਸੁਣਦੀਆਂ ਲਾਹੌਰ ਦੀਆਂ ਕਿਲੇ ਦੀਆਂ ਕੰਧਾਂ ਦੇ ਵਿੱਚ। ਸ਼ੇਰੇ ਪੰਜਾਬ ਦੀ ਹਵੇਲੀ 'ਚ ਜਦੋਂ ਤੁਸੀਂ ਵੜਦੇ ਹੋ, ਤੁਹਾਨੂੰ ਕਿਲਕਾਰੀਆਂ ਸੁਣਦੀਆਂ ਉੱਥੋਂ। ਸਿੱਖ ਇਕੱਲੇ ਗੁਰਦੁਆਰਿਆਂ ਨੂੰ ਨਹੀਂ ਉਧਰੇ, ਗੁਰਦੁਆਰੇ ਵੀ ਸਿੱਖਾਂ ਨੂੰ ਉਧਰ ਗਏ। ਬਹੁਤ ਚਿਰ ਉਧਰੇ ਰਹੇ, ਉਧਰੇ ਰਹੇ, ਉਧਰੇ ਰਹੇ, ਹੁਣ ਉਹ ਡਿੱਗਣ ਲੱਗ ਗਏ। ਸਾਡਾ ਸਿਰ ਉੱਚਾ ਹੁੰਦਾ ਜਦੋਂ ਅਸੀਂ ਲਾਹੌਰ ਆਉਣੇ ਹਾਂ। ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਤੁਸੀਂ ਤੁਰਦੇ ਹੋ, ਕੈਸੀ ਮਹਾਰਾਜ ਦੀ ਖੇਡ ਹੋਊਗੀ। ਸਾਡਾ ਚੱਕਰਵਰਤੀ ਸਮਰਾਟ, ਸਾਡਾ ਸਭ ਤੋਂ ਵੱਡਾ ਬਾਬਾ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ, ਸਾਰੀ ਉਮਰ ਸੱਚੇ ਪਾਤਸ਼ਾਹ ਹਨਾ ਛੱਬੀ ਸਤਾਈ ਸਾਲ ਉਦਾਸੀਆਂ ਕੀਤੀਆਂ। ਮਹਾਰਾਜ ਕਹਿੰਦੇ ਆ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਧਰਤੀ ਤੇ ਤੁਰਨਾ ਵੀ ਸਿਮਰਨ ਹੈ। ਮੈਂ ਸੋਚਦਾ ਵੀ ਤੁਰਦਿਆਂ ਤੁਰਦਿਆਂ ਜੇ ਕਿਤੇ ਸਾਡਾ ਪੈਰ ਉਸੇ ਥਾਂ ਤੇ ਪੈ ਜਾਵੇ ਜਿੱਥੇ ਕਦੇ ਗੁਰੂ ਨਾਨਕ ਦੇਵ ਜੀ ਦਾ ਰੱਖਿਆ ਗਿਆ ਸੀ, ਤਾਂ ਅਸੀਂ ਪ੍ਰਵਾਨ ਹੀ ਹੈ। ਨਨਕਾਣਾ ਸਾਹਿਬ 'ਚ ਇਹ ਆਸ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਸੱਚੇ ਪਾਤਸ਼ਾਹ ਖੇਡਦੇ ਰਹੇ ਆ ਉੱਥੇ, ਸੱਚੇ ਪਾਤਸ਼ਾਹ ਉਹਨਾਂ ਗਲੀਆਂ 'ਚ ਘੁੰਮਦੇ ਫਿਰਦੇ ਰਹੇ ਆ, ਸੱਚੇ ਪਾਤਸ਼ਾਹ ਬਚਪਨ ਦੀਆਂ ਖੇਡਾਂ ਸਾਰੀਆਂ ਉੱਥੇ ਖੇਡੀਆਂ। ਮੈਨੂੰ ਪਤਾ ਨਹੀਂ ਇੱਥੇ ਮੈਂ ਬੈਠਾ ਚਾਰ ਘੰਟੇ ਗੱਲਾਂ ਕਰੀ ਜਾਵਾਂ ਲਾਹੌਰ ਦੀਆਂ, ਜਾਇਆਂ ਗੱਲ ਬਣਨੀ ਹੈ। ਮੈਂ ਕੋਈ ਜ਼ਿੰਮੇਵਾਰੀ ਤੁਹਾਡੇ ਤੇ ਸਿੱਟੀ ਨਹੀਂ, ਪਰ ਆਹ ਜ਼ਿੰਮੇਵਾਰੀ ਮੈਨੂੰ ਲੱਗਦਾ ਤੁਹਾਡੇ ਤੇ ਹੈ ਕਿ ਸਾਡੇ ਤੇ ਸੌ ਪਾਬੰਦੀਆਂ ਉਧਰ ਬੈਠਿਆਂ ਤੇ ਬੱਤੀ ਸੌ ਵੀਜ਼ਾ ਦਿੱਤਾ ਐਤਕੀ ਅਗਲਿਆਂ ਨੇ, ਤੇ ਇਹ ਕਹਿੰਦੇ ਨਹੀਂ ਜਾਣਾ। ਇਹ ਤੁਹਾਡੇ ਤੇ ਜ਼ਿੰਮੇਵਾਰੀ ਹੈ। ਚਾਲੀ ਪੰਜਾਹ ਸਿੰਘ ਇੱਕ ਸ਼ਹਿਰ ਚੋਂ ਇਕੱਠੇ ਹੋ ਜਾਓ, ਪੰਜ ਪੰਜ ਕਰਕੇ ਜਾਈ ਜਾਓ ਵਾਰੀ ਵਾਰੀ, ਨਾਲੇ ਉਹ ਨਾ ਉਧਰੇ, ਨਾਲੇ ਸ਼ੇਰੇ ਪੰਜਾਬ ਨਾ ਉਧਰੇ, ਨਾਲੇ ਤੁਸੀਂ ਨਾ ਉਧਰੋਂ, ਨਾਲੇ ਉਹਨਾਂ ਦੀ ਸਾਂਭ ਸੰਭਾਲ ਕਰੀ ਜਾਈਏ ਉਹਨਾਂ ਸਥਾਨਾਂ ਦੀ ਜਿਹੜੇ ਡਿੱਗ ਰਹੇ ਆ, ਜਿਹੜੇ ਢਹਿ ਰਹੇ ਆ।